ਬਟਾਲਾ 'ਚ ਦੋ ਤਰ੍ਹਾਂ ਦੀ ਹੋਈ ਗਹਿਗਚ ਲ:ੜਾ:ਈ, ਇਲਾਜ ਕਰਾਉਣ ਲਈ ਹਸਪਤਾਲ ਹੋਈਆਂ ਦਾਖਲ। ਹਸਪਤਾਲ ਦੇ ਅੰਦਰ ਹੀ ਚੱਲੇ ਤੇਜ਼ ਧਾਰ ਹਥਿਆਰ ਅਤੇ ਡਾਂਗਾ ਸੋਟੇ। ਹਸਪਤਾਲ ਹੋਈ ਲੜਾਈ ਦੀ ਵੀਡੀਓ ਵੀ ਆਈ ਸਾਹਮਣੇ। ਬਟਾਲਾ ਵਿਖੇ ਦੋ ਤਰ੍ਹਾਂ ਦੀ ਗਹਿਗਚ ਹੋਈ ਲੜਾਈ ਅਤੇ ਲੜਾਈ ਮਗਰੋਂ ਦੋਨੇ ਹੀ ਧਿਰਾਂ ਇਲਾਜ ਲਈ ਹਸਪਤਾਲ ਹੋਈਆਂ ਦਾਖਲ। ਜਦ ਇਲਾਜ ਕਰਾਉਣ ਲਈ ਹਸਪਤਾਲ ਪਹੁੰਚੇ ਤਾਂ ਦੋਵਾਂ ਧਿਰਾਂ ਦਰਮਿਆਨ ਇੱਕ ਵਾਰ ਫਿਰ ਡਾਂਗਾ ਸੋਟੇ ਅਤੇ ਤੇਜ਼ ਧਾਰ ਹਥਿਆਰ ਚੱਲੇ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਅਤੇ ਮਗਰੋਂ ਦੋਵਾਂ ਧਿਰਾਂ ਨੇ ਗੱਲਬਾਤ ਕਰਦਿਆਂ ਇੱਕ ਦੂਜੇ ਉੱਪਰ ਇਲਜ਼ਾਮ ਲਗਾਏ ਹਨ। ਉਹਨਾਂ ਨੇ ਕਿਹਾ ਹੈ ਕਿ ਮਾਮੂਲੀ ਗੱਲ ਨੂੰ ਲੈ ਕੇ ਝਗੜਾ ਹੋਇਆ ਹੈ। ਦੂਸਰੀ ਧਿਰ ਨੇ ਵੀ ਇਲਜ਼ਾਮ ਲਗਾਏ ਹਨ ਕਿ ਉਹਨਾਂ ਨਾਲ ਨਜਾਇਜ਼ ਹੋਈ ਹੈ। ਦੂਸਰੇ ਪਾਸੇ ਡੀਐਸਪੀ ਸਿਟੀ ਸੰਜੀਵ ਕੁਮਾਰ ਨੇ ਕਿਹਾ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਕੋਈ ਝਗੜਾ ਹੋਇਆ ਹੈ। ਐਮਐਲਆਰ ਦੋਵਾਂ ਦੀਆਂ ਕੱਟੀਆਂ ਗਈਆਂ ਨੇ, ਪਰ ਸਾਡੇ ਤੱਕ ਨਹੀਂ ਪਹੁੰਚੀਆਂ। ਜਿਸ ਤਰ੍ਹਾਂ ਵੀ ਪਹੁੰਚਣਗੀਆਂ, ਜਿਸ ਦਾ ਵੀ ਕਸੂਰ ਹੈ ਉਸ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਉੱਥੇ ਮੈਨੂੰ ਵੀਹ ਪੱਚੀ ਜਣੇ ਪੈ ਗਏ। ਉੱਥੇ ਜਾ ਕੇ ਇਹਨਾਂ ਨੇ ਮੇਰੇ ਸਿਰ ਤੇ ਮਾਰੀ ਸੱਟ, ਲੱਤ ਤੇ ਮਾਰਿਆ ਦਾਤਰ। ਫਿਰ ਭਾਜੀ ਆਪਾਂ ਇੱਥੇ ਸਿਵਲ ਹਸਪੀਟਲ ਮੈਨੂੰ ਮੇਰੇ ਭਾਜੀ ਐਡਮਿਟ ਕਰਾਉਣ ਆਏ ਸਿਵਲ ਹਸਪੀਟਲ। ਇਹਨਾਂ ਨੇ ਫਿਰ ਕੀ ਨੇ ਮੇਰੇ ਦੂਜੇ ਭਾਜੀ ਦੇ ਵੀ ਸੱਟ ਲਾਈ, ਦਾਤਰ ਮਾਰੇ ਇੱਥੇ ਸਿਵਲ ਹਸਪੀਟਲ। ਸੀਸੀਟੀਵੀ ਕੈਮਰੇ ਵਿੱਚ ਇਹਨਾਂ ਦੀ ਵੀਡੀਓ ਵੀ ਬਣੀ ਹੋਈ ਹੈ ਸੀਸੀਟੀਵੀ ਕੀ ਸਿਵਲ ਹਸਪੀਟਲ। ਫਿਰ ਪੁਲਿਸ ਆਈ, ਉਹਨਾਂ ਨੇ ਆ ਕੇ ਰੋਕਿਆ ਇਹਨਾਂ ਨੂੰ। ਇਹਨਾਂ ਨੇ ਇੱਥੇ ਵੀ ਆ ਕੇ ਸਾਡੇ ਤੇ ਹਮਲਾ ਕੀਤਾ ਸੀ। ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਇਹਨਾਂ ਦੇ ਪਰਚਾ ਹੋਣਾ ਚਾਹੀਦਾ, ਕਾਨੂੰਨੀ ਕਾਰਵਾਈ ਜ਼ਰੂਰ ਹੋਣੀ ਚਾਹੀਦੀ, ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਇਹਦਾ ਇੱਦਾਂ ਹੋਇਆ ਜੀ ਕਿ ਮੈਂ ਜਿਹੜਾ ਕੰਤੇ ਦਾ ਮੁੰਡਾ ਸੀ, ਉਹ ਲੱਗਾ ਉਹਦੇ 'ਚ, ਆਂਹਦਾ ਕਿ ਬਿਜਲੀ ਬੋਰਡ 'ਚ ਕੰਮ ਕਰਦਾ। ਉਹਨੇ ਮੇਰੇ ਕੋਲ ਪੈਂਤੀ ਹਜ਼ਾਰ ਦੀ ਠੱਗੀ ਮਾਰੀ ਸੀ ਮੇਰੀ ਦੁਕਾਨ 'ਤੇ ਮੀਟਰ ਲਵਾਉਣ ਦੇ ਨਾਂ 'ਤੇ। ਅਤੇ ਬਾਅਦ ਦੇ ਵਿੱਚ ਉਹ ਕੱਲ੍ਹ ਅਸੀਂ ਤਿੰਨ ਚਾਰ ਜਣੇ ਆਪਣੀ ਦੁਕਾਨ 'ਤੇ ਬੈਠੇ ਹਾਂ ਅਤੇ ਰੋਟੀ ਪਾਣੀ ਛਕ ਕੇ ਹਟੇ ਹਾਂ ਅਤੇ ਸੱਜਣ ਆਏ ਸੀ ਅਤੇ ਦੁਕਾਨ 'ਤੇ ਆਇਆ ਅਤੇ ਮੁੰਡੇ ਯਾਰ ਦੋਸਤ ਨੇ ਕਿਹਾ ਇਹਨੂੰ ਕਿ ਤੂੰ ਉਹਦੇ ਪੈਸੇ ਨਹੀਂ ਦਿੰਦਾ। ਇਹਨੇ ਫਿਰ ਪਤਾ ਨਹੀਂ ਅਰਸ਼ੀ ਨੂੰ ਫੋਨ ਕੀਤਾ ਜਾਂ ਕਿਹਨੂੰ ਕੀਤਾ ਕਿ ਆਂਹਦਾ ਮਹਾਜਨ ਬੜੀ ਬਕਵਾਸ ਕਰਦਾ, ਇਹਦਾ ਮੈਂ ਮਾਂਜਾ ਲਾਹੁਣਾ ਹੈ।
ਤੇ ਫਿਰ ਮੈਂ ਕਿਹਾ ਤੂੰ ਕਿੱਦਾਂ ਇਹਦਾ ਬਾਜਾ ਲਾਏਗਾ? ਤੇ ਉਹ ਮਾੜੀ ਮੋਟੀ ਦੁਕਾਨ 'ਤੇ ਤੂੰ ਤੂੰ ਮੈਂ ਮੈਂ ਹੋਈ ਆ ਸਾਡੀ ਦੁਕਾਨ ਦੇ ਉੱਤੇ। ਬਾਅਦ ਦੇ ਵਿੱਚ ਅਸੀਂ ਉਸ ਤੋਂ ਬਾਅਦ ਕੈਂਪ 'ਚ ਚਲ ਗਏ ਹਾਂ ਕਿ ਐਮ ਸੀ ਘਰ ਵੀ ਤੁਹਾਡੇ ਏਰੀਏ ਦਾ ਮੁੰਡਾ ਤੇ ਉਹਨਾਂ ਨਾਲ ਗੱਲਬਾਤ ਕਰਨਾ ਤੇ ਸੱਦੋ ਇਹਨਾਂ ਨੂੰ। ਇਹ ਮੁੜ ਕੇ ਅਰਸ਼ੀ ਹੁਣੀ ਆਣ ਕੇ ਜਦੋਂ ਮੈਂ ਉੱਥੋਂ ਕੈਂਪ 'ਚੋਂ ਨਿਕਲਿਆ ਏ ਤੇ ਨਾਲ ਹੀ ਉਹ ਮਹਾਜਨ ਦੇ ਹੱਥੀਂ ਪੈ ਗਏ ਨੇ। ਪਹਿਲਾਂ ਅਸ਼ੋਕਾ ਮਾਰਕੀਟ 'ਚ ਉਹਦੀਆਂ ਲੱਤਾਂ ਬਾਹਾਂ ਦੇ ਬੇਸਬਾਲ ਮਾਰੇ ਆ। ਉਹ ਮੇਰੇ ਹਿਸਾਬ ਨਾਲ ਪੰਜ ਸੱਤ ਜਾਣੇ ਸੀ, ਇੱਕ ਅਰਸ਼ੀ ਸੀ ਜੇ ਤੇ ਇੱਕ ਦਾ ਨਾਂ ਸੀ ਕੰਤੇ ਦਾ ਮੁੰਡਾ ਏ ਅਜੇ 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 ਜਿਹੜਾ ਜਿਹਦੇ ਕੋਲ ਅਸੀਂ ਪੈਂਤੀ ਹਜ਼ਾਰ ਦੀ ਇਹਨੇ ਸਾਡੇ ਨਾਲ ਠੱਗੀ ਕੀਤੀ ਬਿਜਲੀ ਬੋਰਡ 'ਚ ਕੰਮ ਕਰਦਾ ਸੀ। ਤੇ ਉਹ ਤੋਂ ਬਾਅਦ ਇਹਨਾਂ ਦੇ ਮਹਾਜਨ ਨੂੰ ਕੁੱਟਿਆ ਤੇ ਮਹਾਜਨ ਨੇ ਮੈਨੂੰ ਫੋਨ ਕੀਤਾ ਕਿ ਭਾ ਮੇਰੇ ਹੱਥੀਂ ਪੈ ਗਏ ਤੇ ਮੈਨੂੰ ਬੜਾ ਦਾ ਭੰਨਿਆ। ਤੇ ਅਸੀਂ ਆਪਣੇ ਘਰ ਜਾਣ ਡਏ ਹਾਂ, ਫਾਟਕ ਰਾਹੀਂ ਥੱਲਿਓਂ ਦੀ, ਤੇ ਗਾਂਹ ਦੇ ਵਿੱਚ ਰਾਹ ਦੇ ਵਿੱਚ ਇਹ ਹਮਲੇ ਆਣ ਕੇ ਪੈ ਗਏ ਨੇ ਤੇ ਇਹਨਾਂ ਨੇ ਉੱਥੇ ਮੇਰੇ ਸੱਟਾਂ ਸੁੱਟਾਂ ਲਵਾਉਣੀਆਂ। ਬਾਅਦ ਦੇ ਵਿੱਚ ਫੇਰ ਜਦੋਂ ਅਸੀਂ ਇੱਥੇ ਹਸਪੀਟਲ ਆਣ ਕੇ ਦਾਖਲ ਹੋ ਗਏ ਹਾਂ ਤੇ ਮੁੰਡਾ ਮੇਰਾ ਤੇ ਭਰਾ ਮੇਰਾ ਮੇਰੇ ਵਾਸਤੇ ਪਰਨਾ ਲੈਣ ਗਏ ਨੇ ਤੇ ਇਹ ਆਣ ਕੇ ਮੇਰੇ ਮੁੰਡੇ ਦੇ ਵੀ ਤੇ ਮੇਰੇ ਭਰਾ ਦੇ ਵੀ ਇੱਥੇ ਆਣ ਕੇ ਹੱਥੋਂ ਪਾਈ ਹੋਏ ਨੇ ਤੇ ਸ਼ਰੇਆਮ ਬਦਮਾਸ਼ੀ ਕੀਤੀ ਉਹਨਾਂ ਨੇ, ਗੁੰਡਾਗਰਦੀ ਕੀਤੀ ਹੈ। ਪ੍ਰਸ਼ਾਸਨ ਕੋਲ ਸਾਨੂੰ ਇਨਸਾਫ ਚਾਹੀਦਾ ਹੈ ਕਿ ਇਹਨਾਂ ਨੂੰ ਠੱਲ ਪਾਈ ਜਾਏ। ਜਿਹੜੇ ਬਣੇ ਨੇ ਬਦਮਾਸ਼ ਪਿਸਤੌਲ ਲੈ ਕੇ ਉੱਤੇ ਪਏ ਨੇ ਤੇ ਫੁੱਲ ਦੋ ਨੰਬਰ ਦੇ ਇਹਨਾਂ ਕੋਲ ਹਥਿਆਰ ਨੇ ਤੇ ਫੁੱਲ ਬਦਮਾਸ਼ੀ ਕਰਦੇ ਆ ਜੀ।
ਇੱਥੇ ਰਣਜੀਤ ਸਿੰਘ ਹੈ, ਆਪਣਾ ਡੇਰਾ ਰੋਡ ਤੇ ਉਹਦੀ ਦੁਕਾਨ ਹੈ ਜੀ, ਮੈਡੀਕਲ ਦੀ, ਦੇਸੀ ਦਵਾਈਆਂ ਅ, ਦਿੰਦਾ। ਉਹ ਆਪਣੇ ਘਰ ਨੂੰ ਜਦ ਜਾ ਰਿਹਾ ਸੀ ਅਲੀਵਾਲ ਰੋਡ ਤੇ, ਉਹਨਾਂ ਨੂੰ ਦੂਸਰੀ ਪਾਰਟੀ, ਆਸ਼ੀਸ਼ ਪਾਰਟੀ ਸੀ, ਉਹਨਾਂ ਨੇ, ਉਹ ਮੋਟਰਸਾਈਕਲ ਤੇ ਸੀ, ਉਹਨੂੰ ਚੰਗੀ ਉਹਦੀ ਮਾਰ ਕੁਟਾਈ ਕੀਤੀ, ਮੋਟਰਸਾਈਕਲ ਵੀ ਭੰਨਿਆ। ਇਹ ਜਦੋਂ ਉੱਥੇ ਦਾਖਲ ਹੋ ਗਿਆ ਰਣਜੀਤ ਸਿੰਘ ਤੇ ਉੱਥੇ ਅ, ਆਪਣੇ ਬੇਟੇ ਨੂੰ ਨਾਲ ਲੈ ਗਿਆ ਤੇ ਨਾਲ ਆਪਣਾ ਨੌਕਰ ਗੌਰਵ ਨੂੰ ਵੀ ਲੈ ਗਿਆ ਸੀ, ਉੱਥੇ ਉਹਨਾਂ ਨੂੰ ਦਾਖਲ ਕਰਾਇਆ। ਉਸ ਤੋਂ ਬਾਅਦ ਵਿੱਚ ਅ, ਦੂਸਰੀ ਪਾਰਟੀ ਜਿਹੜੀ ਆਸ਼ੀਸ਼, ਉਹਨਾਂ ਦੇ ਵੀ ਸੱਟਾਂ ਲੱਗੀਆਂ ਹੋਣਗੀਆਂ। ਉਹ ਜਦੋਂ ਉੱਥੇ ਆਏ ਨੇ ਤੇ ਉੱਥੇ ਇਹਨਾਂ ਦਾ ਇੱਕ ਵਾਰੀ ਫਿਰ ਅ, ਕਾਫੀ ਝਗੜਾ ਹੋ ਗਿਆ ਆਸ਼ੀਸ਼ ਪਾਰਟੀ ਦਾ। ਉਹਦੇ ਵਿੱਚ ਇਹਨਾਂ ਦੇ ਹੋਰ ਲੱਗ ਗਈਆਂ ਸੱਟਾਂ ਤੇ ਆਸ਼ੀਸ਼ ਪਾਰਟੀ ਦੇ ਵੀ ਤਿੰਨ ਬੰਦਿਆਂ ਦੇ ਲੱਗ ਗਈਆਂ। ਆਸ਼ੀਸ਼ ਦੇ ਵਿੱਚ ਜਿਹੜੇ ਉਹਨਾਂ ਨੂੰ ਅਜੇ ਤੇ ਗੁਰਜੀਤ ਹੈਗੇ ਸੀ, ਜਿਹੜੇ ਕੁਲਵੰਤ ਰਾਜ ਅ, ਗਾਂਧੀ ਕੈਂਪ ਦੇ ਸੀ, ਉਹਨਾਂ ਦੇ ਲੱਗੀਆਂ ਸੱਟਾਂ। ਤੇ ਪਲੱਸ ਇਹਦਾ ਜਦੋਂ ਦੂਸਰੀ ਵਾਰੀ ਜਿਹੜੀ ਲੜਾਈ ਹੋਈ, ਉਹਦੇ 'ਚ ਰਣਜੀਤ ਸਿੰਘ ਦਾ ਬੇਟਾ ਅ, ਅ, ਆਪਣਾ ਰਣਜੋਤ ਤੇ ਨਾਲ ਉਹਨਾਂ ਦਾ ਨੌਕਰ ਜਿਹੜਾ ਗੌਰਵ, ਉਹਦੇ ਵਿੱਚ ਸੱਟਾਂ ਲੱਗੀਆਂ ਨੇ ਤੇ ਐਮ ਐਲ ਆਰ ਕੱਟੀ ਹਜੇ ਤੱਕ ਐਮ ਐਲ ਆਰ ਰਿਸੀਵ ਨਹੀਂ ਹੋਈਆਂ। ਜਿਸ ਤਰ੍ਹਾਂ ਦੀ ਆਂਦੀ ਕਿ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।